ਤਿੰਨ ਕਹਾਣੀਆਂ ਦੇ ਉੱਪਰ ਇਹ PLAY ਹੈ ਔਰ ਉਹ ਤਿੰਨੋਂ ਕਹਾਣੀਆਂ ਪੰਜਾਬ ਦੇ ਅਲੱਗ-ਅਲੱਗ ਦੌਰ ਦੀਆਂ ਕਹਾਣੀਆਂ ਨੇ।
ਫਰਕ ਕੀ ਦੇਖਦੇ ਹੋ ਜੋ ਉਸ ਸਮੇਂ ਦੇ ਵਿੱਚ ਚੀਜ਼ਾਂ ਹੋਈਆਂ ਔਰ ਅੱਜ ਦੇ ਸਮੇਂ ਦੀਆਂ ਜੋ ਚੀਜ਼ਾਂ ਹੈਗੀਆਂ?
ਅੱਜ ਵੀ ਅਸੀਂ ਉਹੀ ਲੋਕ ਹਾਂ ਜਿਹੜੇ ਇੰਨੇ ਸਾਲਾਂ ਪਹਿਲਾਂ ਸੀ। ਕੁਛ ਵੀ ਗਲਤ ਹੁੰਦਾ, ਸਾਡੇ ਅੱਜ ਵੀ ਉਹੀ ਰਿਐਕਸ਼ਨਸ ਹੁੰਦੇ, ਅੱਜ ਵੀ ਸਾਡੀ ਉਹੀ ਬੋਲੀ, ਅੱਜ ਵੀ ਸਾਡਾ ਉਹੀ ਸਾਰਾ ਕੁਛ ਹੈ, ਪਰ ਅਸੀਂ ਆਪਦੇ ਇਤਿਹਾਸ ਨੂੰ ਜਾਣਦੇ ਹੀ ਨਹੀਂ।
ਜੇ ਸਰਕਾਰ ਦੀ ਮਰਜ਼ੀ ਦੇ ਖਿਲਾਫ ਕੋਈ ਜਲਸਾ ਹੋਇਆ ਤਾਂ ਸਾਰੇ ਨਤੀਜੇ ਦੀ ਜ਼ਿੰਮੇਵਾਰ ਖੁਦ ਜਨਤਾ ਹੋਵੇਗੀ।
ਜਿਹੜੇ ਹੁਣ ਦੇ ਬੱਚੇ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੇ ਹਿਸਟਰੀ ਨਹੀਂ ਪੜ੍ਹੀ ਜਾਂ ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਜਾਂ ਮਾਂ ਪਿਓ ਨੇ ਨਹੀਂ ਦੱਸਿਆ ਉਹਨਾਂ ਨੂੰ, ਤਾਂ ਉਹਨਾਂ ਨੂੰ ਦੱਸਿਆ ਜਾਵੇ ਕਿ ਪੰਜਾਬ ਦੇ ਪਿੰਡੇ 'ਤੇ ਕਿਹੜੇ-ਕਿਹੜੇ ਜ਼ਖਮ ਹੋਏ ਨੇ।
ਭਾਰਤ ਤਾਂ ਕਹਿੰਦੇ ਹਾਂ ਅਸੀਂ ਵੀ ਪਾਰਟੀਸ਼ਨ ਹੋਈ ਸੀ, ਪਰ ਪਾਰਟੀਸ਼ਨ ਅਸਲ 'ਚ ਤਾਂ ਪੰਜਾਬ ਦੀ ਹੋਈ ਸੀ, ਪੰਜਾਬ ਦੇ ਲੋਕਾਂ ਦੀ ਹੋਈ ਸੀ।
ਇਹ ਸਾਰੇ ਬੱਚੇ ਚੰਡੀਗੜ੍ਹ ਦੇ ਨੇ, ਬਹੁਤਿਆਂ ਨੂੰ ਪੰਜਾਬੀ ਨਹੀਂ ਆਉਂਦੀ, ਤਾਂ ਇਹਨਾਂ ਸਾਰਿਆਂ ਨੂੰ ਪੰਜਾਬੀ ਸਿਖਾਈ ਗਈ।
ਚੰਡੀਗੜ੍ਹ ਜਿਹੜੀ ਹੈ ਉਹ ਪੰਜਾਬ ਦੀ ਰਾਜਧਾਨੀ ਵੀ ਹੈਗੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਹੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਔਰ ਇੱਥੇ ਦੇ ਹੀ ਬੱਚੇ ਜਿਹੜੇ ਪੰਜਾਬੀ ਆਉਂਦੇ ਸਮੇਂ 'ਚ ਭੁੱਲਦੇ ਜਾ ਰਹੇ ਨੇ। ਲੱਗਦਾ ਨਹੀਂ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਰੂਰੀ ਵੀ ਨੇ?
ਬੱਚਿਆਂ ਨੂੰ ਤਾਂ ਆਪਾਂ ਜਿਵੇਂ ਬਣਾਵਾਂਗੇ ਉਵੇਂ ਦੇ ਬਣ ਜਾਣਗੇ, ਹਨਾ। ਇਹ ਵੀ ਹੋ ਸਕਦਾ ਕਿ ਮਾਂ ਪਿਓ ਨੇ ਨਹੀਂ ਸਿਖਾਈ, ਜਾਂ ਇਹ ਵੀ ਹੋ ਸਕਦਾ ਕਿ ਚੰਡੀਗੜ੍ਹ ਦੇ ਜਿਹੜੇ ਸਕੂਲਾਂ 'ਚ ਉਹ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਪਾਬੰਦੀ ਹੋਵੇ।
ਟੀਚਰਸ ਤੋਂ ਹੀ ਆਪਾਂ ਨੂੰ ਸਿਖਾਇਆ ਜਾਂਦਾ ਕਿ ਇੰਗਲਿਸ਼ ਹੀ ਬੈਟਰ ਹੈ, ਅੰਗਰੇਜ਼ੀ ਹੀ ਬੋਲੋ। ਅਤੇ ਇਸ ਲਈ ਤਾਂ ਹੀ ਮੈਂ ਇੱਥੇ ਆਉਂਦੀ ਹਾਂ, because ਇੱਥੇ ਆਪਾਂ ਨੂੰ ਸਰ ਸਿਖਾਉਂਦੇ ਕਿ ਪੰਜਾਬੀ ਸਿੱਖਣਾ ਕਿੰਨੀ ਇੰਪੋਰਟੈਂਟ ਗੱਲ ਹੈ।
ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਕਲਚਰ ਜਿਹੜੇ ਨੇ ਉਹ ਵਸਦੇ ਨੇ ਔਰ ਇਹ ਕਲਚਰ ਅੱਜ ਦੇ ਨਹੀਂ, ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਚੱਲਦੇ ਆ ਰਹੇ ਨੇ। ਔਰ ਗੱਲ ਕੀਤੀ ਜਾਵੇ ਜਿੱਥੇ ਇੱਕ ਪਾਸੇ ਪੰਜਾਬ ਨੂੰ ਖੁਸ਼ਹਾਲੀ ਦੀ ਧਰਤੀ ਕਿਹਾ ਜਾਂਦਾ, ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਉਸੇ ਸਮੇਂ ਦੇ ਵਿੱਚ ਸ਼ਾਇਦ ਪੰਜਾਬ ਨੇ ਬਹੁਤ ਜ਼ਿਆਦਾ ਸੰਤਾਪ ਵੀ ਹੰਢਾਏ ਨੇ। ਫਿਰ ਭਾਵੇਂ ਉਹ 1919 'ਚ ਹੋਏ ਜਲਿਆਂਵਾਲਾ ਬਾਗ ਦੇ ਕਾਂਡ ਦੀ ਗੱਲ ਹੋਵੇ ਜਾਂ ਫਿਰ 1947 ਦੇ ਵਿੱਚ ਹੋਈ ਵੰਡ ਦੀ ਗੱਲ ਹੋਵੇ, ਸਭ ਤੋਂ ਜ਼ਿਆਦਾ ਸੰਤਾਪ ਕਿਤੇ ਨਾ ਕਿਤੇ ਪੰਜਾਬ ਨੇ ਹੰਢਾਇਆ ਜਾਂ ਫਿਰ ਪੰਜਾਬ ਦੇ ਉਹਨਾਂ ਸਮਿਆਂ ਦੇ ਬਜ਼ੁਰਗਾਂ ਨੇ ਹੰਢਾਇਆ। ਕੀ ਹੋਊਗਾ ਜਦ ਉਸੇ ਸਮੇਂ ਨੂੰ ਤੁਸੀਂ ਇੱਕ ਵਾਰੀ ਫੇਰ ਸਟੇਜ ਦੇ ਉੱਤੇ ਦੇਖੋਗੇ, ਜਿੱਥੇ ਇੱਕ ਪਾਸੇ ਪੰਜਾਬ ਦੀ ਕਲਾਕਾਰੀ ਨੂੰ ਲੋਕ ਪੂਰੀ ਦੁਨੀਆ ਦੇ ਵਿੱਚ ਪਸੰਦ ਕਰਦੇ ਨੇ, ਉੱਥੇ ਦੂਜੇ ਪਾਸੇ ਪੰਜਾਬ ਦੇ ਕੁਝ ਕਲਾਕਾਰ ਅੱਜ ਸਾਡੇ ਨਾਲ ਮੌਜੂਦ ਨੇ।
ਇਹ ਸਾਰੇ ਦੇ ਸਾਰੇ ਥੀਏਟਰ ਆਰਟਿਸਟ ਨੇ, ਥੀਏਟਰ ਦੇ ਕਲਾਕਾਰ ਨੇ ਔਰ ਇਹ ਆਪਣੀ ਕਲਾਕਾਰੀ ਦੇ ਨਾਲ ਪੰਜਾਬ ਦੇ ਉਸ ਸਮੇਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਨੇ, ਜੋ ਸਮਾਂ ਸ਼ਾਇਦ ਜਿੱਦਾਂ ਜਿੱਦਾਂ ਸਮੇਂ ਲੰਘਦਾ ਜਾ ਰਿਹਾ ਹੈ, ਉਸ ਨੂੰ ਲੋਕ ਭੁੱਲਦੇ ਜਾ ਰਹੇ ਨੇ। ਸ਼ਾਇਦ ਲੋਕ ਭੁੱਲ ਚੁੱਕੇ ਹੋਏ ਨੇ ਕਿ ਜਲਿਆਂਵਾਲੇ ਬਾਗ ਦੇ ਵਿੱਚ ਕੀ ਕੁਝ ਹੋਇਆ ਸੀ। ਸ਼ਾਇਦ ਲੋਕ ਕਿਤੇ ਨਾ ਕਿਤੇ ਉਸ ਚੀਜ਼ ਨੂੰ ਭੁੱਲਦੇ ਜਾ ਰਹੇ ਨੇ ਕਿ 1947 ਦੀ ਵੰਡ ਵੇਲੇ ਪੰਜਾਬ ਨੇ ਕੀ ਸੰਤਾਪ ਹੰਢਾਇਆ ਸੀ। ਚੰਡੀਗੜ੍ਹ ਦੇ ਲੋਕਾਂ ਨੂੰ ਇਹ ਕੁਝ ਬੱਚੇ ਨੇ ਜੋ ਸਾਡੇ ਨਾਲ ਅੱਜ ਮੌਜੂਦ ਨੇ, ਕਲਾਕਾਰ ਨੇ ਔਰ ਇਹ ਦੱਸ ਰਹੇ ਨੇ ਕਿ ਉਹਨਾਂ ਸਮਿਆਂ ਦੇ ਵਿੱਚ ਕੀ ਕੁਝ ਹੋਇਆ ਸੀਗਾ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਕਲਾਕਾਰ, ਔਰ ਵੱਡੀ ਗੱਲ ਦੇਖਣ ਵਾਲੀ ਇਹ ਹੈਗੀ ਹੈ, ਸਾਰੇ ਜਿਹੜੇ ਬੱਚੇ ਨੇ 14 ਸਾਲ ਤੋਂ ਲੈ ਕੇ 18 ਸਾਲ ਤੱਕ ਦੀ ਇਹਨਾਂ ਦੀ ਉਮਰ ਹੈਗੀ ਹੈ ਔਰ ਸਾਰੇ ਜਿਹੜੇ ਬੱਚੇ ਨੇ ਇਹ ਬਹੁਤ ਸਿੰਸੀਅਰਲੀ ਉਸ ਚੀਜ਼ ਨੂੰ ਜਿਹੜਾ ਹੈ ਕਹਿ ਸਕਦੇ ਹਾਂ ਕਿ ਫੀਲ ਕਰਦੇ ਨੇ ਔਰ ਇਸ PLAY ਦਾ ਹਿੱਸਾ ਬਣੇ ਨੇ। ਔਰ ਇਸ PLAY ਦਾ ਨਾਮ ਵੀ ਜਿਹੜਾ ਹੈ ਉਹ ਪੰਜਾਬ ਹੀ ਰੱਖਿਆ ਗਿਆ ਹੈ। ਇਸ PLAY ਦੇ ਵਿੱਚ ਕੀ ਕੁਝ ਖਾਸ ਹੈ, ਇਸ ਬਾਬਤ ਸਾਡੇ ਨਾਲ ਗੱਲ ਕਰਨ ਲਈ ਇਸ PLAY ਦੇ ਅਸਿਸਟੈਂਟ ਡਾਇਰੈਕਟਰ ਜ਼ੈਨਬ ਸਾਡੇ ਨਾਲ ਮੌਜੂਦ ਨੇ। ਜ਼ਰੂਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜ਼ੈਨਬ ਤੁਹਾਡਾ prime Asia TV ਤੇ।
Thank you sir, thank you so much.
Zainab, ਇੱਕ ਬਹੁਤ ਅਹਿਮ ਸਵਾਲ ਇਸ PLAY ਨੂੰ ਲੈ ਕੇ ਆਂਦਾ ਹੈ ਕਿ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ। ਅਗਰ ਆਪਾਂ ਹਿਸਟਰੀ ਚੱਕ ਕੇ ਦੇਖੀਏ, ਹਿਸਟਰੀ ਦੇ ਵਿੱਚ ਬਹੁਤ ਕੁਝ ਹੋਇਆ, ਪਰ ਸਿਰਫ ਇਹੀ ਹਿੱਸਾ ਕਿਉਂ ਚੁਣਿਆ ਗਿਆ ਇਸ PLAY ਦੇ ਲਈ?
Thank you. First of all ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ PLAY ਹੈ, ਸਾਡੇ ਬਹੁਤ ਹੀ ਰਿਸਪੈਕਟਡ ਸਰ ਜ਼ੁਬਨ ਏ ਮਹਿਤਾ ਨੇ ਡਾਇਰੈਕਟ ਕੀਤਾ ਹੈ ਔਰ ਤਿੰਨ ਕਹਾਣੀਆਂ ਦੇ ਉੱਪਰ ਇਹ PLAY ਹੈ ਔਰ ਉਹ ਤਿੰਨੋਂ ਕਹਾਣੀਆਂ ਪੰਜਾਬ ਦੇ ਅਲੱਗ-ਅਲੱਗ ਦੌਰ ਦੀਆਂ ਕਹਾਣੀਆਂ ਨੇ। ਔਰ ਇਸ ਨੂੰ ਚੁਣਨ ਦੀ ਵਜ੍ਹਾ ਇੱਕ ਤਾਂ ਇਹ ਸੀ ਕਿ ਜ਼ੁਬਨ ਸਰ ਹਮੇਸ਼ਾ ਤੋਂ ਹੀ ਮੋਸਟਲੀ ਇੰਗਲਿਸ਼ ਪਲੇਸ ਕਰਦੇ ਸੀਗੇ ਔਰ ਇੰਗਲਿਸ਼ ਸਟੋਰੀਜ਼ ਕਰਦੇ ਸੀਗੇ। ਇਸ ਵਾਰ ਉਹਨਾਂ ਦੀ ਇੱਛਾ ਸੀ ਕਿ ਵੀ ਉਹ ਪੰਜਾਬੀ ਮਤਲਬ ਬੋਲੀ ਦੇ ਵਿੱਚ ਕੁਝ ਕਰਨ, ਪੰਜਾਬ ਦਾ ਕੁਝ ਕਰਨ ਜਿਹਦੇ ਵਿੱਚ ਪੰਜਾਬ ਦੇ ਬਾਰੇ ਹੋਵੇ, ਪੰਜਾਬ ਦਾ ਕਲਚਰ ਹੋਵੇ, ਪੰਜਾਬ ਦੇ ਸੁੱਖਾਂ ਦੀ ਗੱਲ ਵੀ ਹੋਵੇ ਤੇ ਪੰਜਾਬ ਦੇ ਦੁੱਖਾਂ ਦੀ ਗੱਲ ਵੀ ਹੋਵੇ। ਤਾਂ ਉਹਨਾਂ ਨੇ ਇਹ ਕਹਾਣੀਆਂ ਚੂਜ਼ ਕੀਤੀਆਂ ਜਿਹਦੇ ਵਿੱਚ ਸਾਡੇ ਕੋਲੇ 1919 ਦੀ ਕਹਾਣੀ ਹੈ ਗੁਲਜ਼ਾਰ ਦੀ ਲਿਖੀ ਹੋਈ ਰਾਵੀ ਪਾਰ, ਔਰ 1947 ਦੀ ਵੰਡ ਤੇ ਕਹਾਣੀ ਹੈ ਔਰ ਉਸ ਦਾ ਨਾਮ ਹੈ ਟੌਮੀ, ਸੌਰੀ, ਨਹੀਂ, ਤਮਾਸ਼ਾ, sorry, I did the wrong thing, sorry. Tamasha was like based on 1999, 1919, 1919 ਦੀ ਹੈ ਔਰ ਰਾਵੀ ਪਾਰ 1947 ਦੀ ਆ, ਹਾਂਜੀ। ਔਰ 1984 ਦੀ ਕਹਾਣੀ ਹੈ ਟੌਮੀ, ਵਰਿਆਮ ਸਿੰਘ ਸੰਧੂ ਜੀ ਦੀ। ਔਰ ਸਰ ਨੂੰ ਇਹ ਸੀਗਾ ਕਿ ਵੀ ਜਿਹੜੇ ਹੁਣ ਦੇ ਬੱਚੇ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੇ ਹਿਸਟਰੀ ਨਹੀਂ ਪੜ੍ਹੀ ਜਾਂ ਜਿਨ੍ਹਾਂ ਦੇ ਦਾਦੇ ਪੜਦਾਦਿਆਂ ਨੇ ਜਾਂ ਮਾਪਿਓ ਨੇ ਨਹੀਂ ਦੱਸਿਆ ਉਹਨਾਂ ਨੂੰ, ਤਾਂ ਉਹਨਾਂ ਨੂੰ ਦੱਸਿਆ ਜਾਵੇ ਕਿ ਪੰਜਾਬ ਦੇ ਪਿੰਡੇ ਤੇ ਕਿਹੜੇ-ਕਿਹੜੇ ਜ਼ਖਮ ਹੋਏ ਨੇ।
ਤਾਂ ਉਸ ਚੀਜ਼ ਨੂੰ ਸੋਚਦੇ ਹੋਏ, ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਸਰ ਨੇ ਫਿਰ ਸੋਚਿਆ ਕਿ ਵੀ ਅਸੀਂ ਇਹੀ ਕਹਾਣੀਆਂ ਕਰਾਂਗੇ। ਹਾਂਜੀ, ਤਾਂ ਔਰ ਫਿਰ ਉਸ ਕਹਾਣੀਆਂ ਦੇ ਲਈ ਇਹ ਸਾਰੇ ਬੱਚੇ ਚੰਡੀਗੜ੍ਹ ਦੇ ਨੇ, ਬਹੁਤਿਆਂ ਨੂੰ ਪੰਜਾਬੀ ਨਹੀਂ ਆਉਂਦੀ, ਤਾਂ ਇਹਨਾਂ ਸਾਰਿਆਂ ਨੂੰ ਪੰਜਾਬੀ ਸਿਖਾਈ ਗਈ ਔਰ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਪੰਜਾਬੀ ਸਿੱਖਣ ਦੇ ਲਈ ਔਰ ਹੁਣ ਮੈਨੂੰ ਲੱਗਦਾ ਵੀ ਇਹ ਬਹੁਤ ਫਲੂਐਂਟ ਪੰਜਾਬੀ ਬੋਲਦੇ ਆ ਸਾਰੇ ਜਣੇ। ਤੇ ਫਿਰ ਹੁਣ ਅਸੀਂ ਉਹਦੀ ਮਤਲਬ ਪ੍ਰੋਡਕਸ਼ਨ ਕੱਲ੍ਹ ਵੀ ਸੀ ਔਰ ਅੱਜ ਵੀ ਸਾਡਾ ਦੂਸਰਾ ਸ਼ੋਅ ਹੈ।
ਇਹਦੇ ਵਿੱਚ ਜ਼ੈਨਬ ਮੈਡਮ, ਜਿੱਦਾਂ ਤੁਸੀਂ ਦੱਸਿਆ ਹੈ ਕਿ ਬੱਚੇ ਪੰਜਾਬ ਦੇ ਨਹੀਂ, ਚੰਡੀਗੜ੍ਹ ਦੇ ਨੇ, ਚੰਡੀਗੜ੍ਹ 'ਚ ਜੰਮੇ ਨੇ, ਹੈਨਾ, ਇੱਥੇ ਵੱਡੇ ਹੋਏ, ਪਰ ਪੰਜਾਬੀ ਬੋਲਦੇ ਨਹੀਂ ਸੀ। ਲੱਗਦਾ ਨਹੀਂ ਕਿ ਆਪਣੇ ਆਪ ਦੇ ਵਿੱਚ ਵੀ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਚੰਡੀਗੜ੍ਹ ਜਿਹੜੀ ਹੈ ਉਹ ਪੰਜਾਬ ਦੀ ਰਾਜਧਾਨੀ ਵੀ ਹੈਗੀ ਹੈ ਔਰ ਕਿਤੇ ਨਾ ਕਿਤੇ ਪੰਜਾਬ ਦੇ ਹੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਔਰ ਇੱਥੇ ਦੇ ਹੀ ਬੱਚੇ ਜਿਹੜੇ ਪੰਜਾਬੀ ਆਉਂਦੇ ਸਮੇਂ 'ਚ ਭੁੱਲਦੇ ਜਾ ਰਹੇ ਨੇ। ਲੱਗਦਾ ਨਹੀਂ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਰੂਰੀ ਵੀ ਨੇ?
ਇਹ ਤਾਂ ਹੁਣ ਇਹਦੇ ਵਾਸਤੇ ਨਾ ਮਤਲਬ ਵੱਖ-ਵੱਖ ਕਾਰਨ ਹੋ ਸਕਦੇ ਆ ਇਹਦੇ, ਹਨਾ। ਆਪਾਂ ਬੱਚਿਆਂ ਨੂੰ ਨਹੀਂ ਕਹਿ ਸਕਦੇ ਕਿ ਵੀ ਇਹ ਭੁੱਲਦੇ ਜਾ ਰਹੇ ਆ। ਬੱਚਿਆਂ ਨੂੰ ਤਾਂ ਆਪਾਂ ਜਿਵੇਂ ਬਣਾਵਾਂਗੇ ਉਵੇਂ ਦੇ ਬਣ ਜਾਣਗੇ, ਹਨਾ। ਇਹ ਵੀ ਹੋ ਸਕਦਾ ਕਿ ਮਾਪਿਆਂ ਨੇ ਨਹੀਂ ਸਿਖਾਈ, ਜਾਂ ਇਹ ਵੀ ਹੋ ਸਕਦਾ ਕਿ ਚੰਡੀਗੜ੍ਹ ਦੇ ਜਿਹੜੇ ਸਕੂਲਾਂ 'ਚ ਉਹ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਪਾਬੰਦੀ ਹੋਵੇ। ਤਾਂ ਆਪਾਂ ਸਾਡੇ ਵੱਲੋਂ ਤਾਂ ਕੋਸ਼ਿਸ਼ ਹੈ ਕਿ ਅਸੀਂ ਬੱਚਿਆਂ ਨੂੰ ਪੰਜਾਬੀ ਸਿਖਾਈਏ, ਤੇ ਹੁਣ ਮਤਲਬ ਇਹਨਾਂ ਨੂੰ ਜੇ ਅਸੀਂ ਦੱਸਾਂਗੇ ਹੀ ਨਹੀਂ ਕਿ ਤੁਹਾਡੀਆਂ ਰੂਟਸ ਕੀ ਨੇ, ਤਾਂ ਇਹ 'ਚ ਉਹਨਾਂ ਦਾ ਦੋਸ਼ ਕੋਈ ਨਹੀਂ। ਇਹ ਤਾਂ ਐਜ਼ ਐਨ ਪੇਰੈਂਟ ਸਾਡਾ ਫਰਜ਼ ਬਣਦਾ, ਐਜ਼ ਐਨ ਟੀਚਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਪੰਜਾਬ ਦੇ ਵਿੱਚ ਕੀ ਕੁਛ ਹੋਇਆ, ਪੰਜਾਬ ਦੀ ਕਿੰਨੀ ਰਿਚ ਹਿਸਟਰੀ ਆ। ਤਾਂ ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਮੈਨੂੰ ਨਹੀਂ ਲੱਗਦਾ ਕਿ ਇਸ ਮਸਲੇ 'ਚ ਆਪਾਂ ਨੂੰ ਬੱਚਿਆਂ ਨੂੰ ਦੋਸ਼ ਦੇਣਾ ਚਾਹੀਦਾ ਜਾਂ ਇਹਨਾਂ ਨੂੰ ਕੁਝ ਵੀ ਕਹਿਣਾ ਚਾਹੀਦਾ।
ਮਤਲਬ ਕਿਤੇ ਨਾ ਕਿਤੇ ਕਹਿ ਸਕਦੇ ਕਿ ਜਿਹੜੇ ਮਾਪੇ ਹੈਗੇ ਨੇ ਉਹਨਾਂ ਨੂੰ ਜ਼ਰੂਰੀ ਹੈ ਕਿ ਉਹ ਜੇਕਰ ਪੰਜਾਬ ਦੇ ਜੰਮਪਲ ਆਪ ਹੈਗੇ ਨੇ, ਚਾਹੇ ਹੁਣ ਅੱਜ ਚੰਡੀਗੜ੍ਹ 'ਚ ਰਹਿੰਦੇ ਨੇ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਉਹਨਾਂ ਦੀ ਜੜ੍ਹਾਂ ਕਿੱਥੋਂ ਨੇ।
ਬਿਲਕੁਲ ਬਿਲਕੁਲ, ਉਹਨਾਂ ਨੂੰ ਇਹ ਤਾਂ ਇਨੀਸ਼ੀਏਟਿਵ ਲੈਣਾ ਚਾਹੀਦਾ ਕਿ ਉਹ ਬੱਚਿਆਂ ਨੂੰ ਲੈ ਕੇ ਜਾਣ। ਜਦੋਂ ਸਾਡੀ ਇਹਦੀ ਰਿਹਰਸਲਸ ਚੱਲਦੀਆਂ ਸੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਪੁੱਛਿਆ ਵੀ ਤੁਹਾਡਾ ਬੈਕਗ੍ਰਾਉਂਡ ਕਿੱਥੋਂ ਦਾ, ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਮਤਲਬ ਇਸ ਪਿੰਡ ਤੋਂ, ਅਸੀਂ ਫਿਰੋਜ਼ਪੁਰ ਤੋਂ, ਅਸੀਂ ਫਰੀਦਕੋਟ ਤੋਂ, ਹਨਾ, ਮੋਗੇ ਤੋਂ, ਲੁਧਿਆਣੇ ਤੋਂ। ਬਟ ਉਹਨਾਂ ਨੇ ਕਦੇ ਆਪਣੇ ਪਿੰਡ ਹੀ ਨਹੀਂ ਵਿਜ਼ਿਟ ਕੀਤੇ, ਕਿਉਂਕਿ ਉਹਨਾਂ ਦੇ ਪੇਰੈਂਟਸ ਇੱਥੇ ਸੈਟਲ ਡਾਊਨ ਨੇ ਤੇ ਉਹ ਬਹੁਤ ਬਿਜ਼ੀ ਨੇ ਇੱਥੇ ਆਪਣੇ ਕੰਮ ਦੇ ਵਿੱਚ। ਉਹ ਮਤਲਬ ਸਾਡੀ ਤਾਂ ਦਿਲੀ ਇੱਛਾ ਸੀ ਵੀ ਇਹਨਾਂ ਨੂੰ ਇੱਕ ਵਾਰੀ ਪਿੰਡ ਲੈ ਕੇ ਜਾਈਏ, ਦਿਖਾਈਏ ਪਿੰਡ ਕੀ ਹੁੰਦਾ, ਹਨਾ, ਪਿੰਡ ਦਾ ਕਲਚਰ ਕੀ ਆ। ਫਿਰ ਉਸ ਤੋਂ ਬਾਅਦ ਸੀ ਵੀ ਚਲੋ ਹੁਣ ਦੇ ਸਮੇਂ ਦੇ ਪਿੰਡਾਂ ਦਾ ਕਲਚਰ ਚਲੋ ਹੁਣ ਬਹੁਤ ਵੱਖਰਾ ਹੋ ਗਿਆ, ਫਰਕ ਪੈ ਗਿਆ, ਬਟ ਪਹਿਲਾਂ ਦੀ ਜਿਹੜੀਆਂ ਕਹਾਣੀਆਂ ਸੀ 1919 ਦੇ ਵਿੱਚ ਤਮਾਸ਼ਾ ਕਹਾਣੀਆਂ, 1947 ਦੀ ਜਿਹੜੀ ਵੰਡ ਦੀ ਰਾਵੀ ਪਾਰ ਕਹਾਣੀ ਹੈ, ਔਰ 1984 ਜਦੋਂ ਆਪਾਂ ਜਿਹਨੂੰ ਆਪਾਂ ਖਾੜਕੂਵਾਦ ਕਹਿੰਦੇ ਆ ਆਪਣੇ, ਹਨਾ, ਵੀ ਉਦੋਂ ਉਹ ਸਾਰੀਆਂ ਚੀਜ਼ਾਂ ਹੋਈਆਂ, ਇਹਨਾਂ ਨੂੰ ਦੱਸੀਆਂ ਗਈਆਂ। ਅਰੇ ਖੁਦ ਵੀ ਹੈਰਾਨ ਸੀ ਬੱਚੇ ਵੀ ਅੱਛਾ ਇੰਨਾ ਕੁਝ ਹੋਇਆ, ਸਾਨੂੰ ਨਹੀਂ ਪਤਾ ਸੀਗਾ। ਇਹਨਾਂ ਨੇ ਬਹੁਤ ਇੰਟਰਸਟ ਲੈ ਕੇ ਉਹ ਸਾਰਾ ਕੰਮ ਕੀਤਾ ਤੇ ਇਹਨਾਂ ਨੇ ਰਿਸਰਚ ਖੁਦ ਵੀ ਕੀਤੀ, ਇਹਨਾਂ ਨੇ ਖੁਦ ਵੀ ਉਹਨਾਂ ਚੀਜ਼ਾਂ ਨੂੰ ਪੜ੍ਹਿਆ, ਕਹਾਣੀਆਂ ਨੂੰ ਪੜ੍ਹਿਆ, ਕਹਾਣੀਆਂ ਨੂੰ ਅੰਡਰਸਟੈਂਡ ਕੀਤਾ, ਲੈਂਗੁਏਜ 'ਤੇ ਕੰਮ ਕੀਤਾ, ਐਂਡ ਇਹ ਸਾਰੇ ਖੁਸ਼ ਵੀ ਬਹੁਤ ਸੀ ਵੀ ਅਸੀਂ ਪੰਜਾਬੀ ਬੋਲ ਸਕਦੇ ਹਾਂ ਹੁਣ।
ਅੱਛਾ, ਵੈਸੇ ਜਿੱਦਾਂ ਤੁਸੀਂ ਜੋ ਗੱਲ ਦੱਸ ਰਹੇ ਹੋ ਨਾ, ਇਹੋ ਜਿਹੀਆਂ ਗੱਲਾਂ ਮੋਸਟਲੀ ਬਾਹਰਲੇ ਮੁਲਕਾਂ ਤੋਂ ਸੁਣਨ ਨੂੰ ਮਿਲਦੀਆਂ ਨੇ ਕਿ ਬਾਹਰਲੇ ਮੁਲਕ ਬੱਚਾ ਰਹਿੰਦਾ, ਉਹ ਕਹਿੰਦੇ ਭਾਈ ਸਾਹਿਬ ਬਹੁਤ ਖਰਚਾ ਹੋ ਜਾਂਦਾ ਜੀ, ਫਲਾਈਟਾਂ ਦਾ ਖਰਚਾ, ਵੀਜ਼ੇ ਦਾ ਖਰਚਾ ਹੈ ਨਾ, ਲਿਜਾਣ ਬਾਰੇ ਸੋਚਦੇ ਆ। ਪਰ ਇਹ ਵੀ ਸਿਰਫ ਇੱਕ ਛੋਟੀ ਜਿਹੀ ਗੱਲ ਆ, ਇੱਥੋਂ ਬਾਹਰ ਕਦਮ ਪੱਟੀਏ ਚੰਡੀਗੜ੍ਹ ਤੋਂ ਬਾਹਰ ਤੇ ਮੋਹਾਲੀ ਸ਼ੁਰੂ ਹੋ ਜਾਂਦਾ, ਪੰਜਾਬ ਸ਼ੁਰੂ ਹੋ ਜਾਂਦਾ, ਪਿੰਡ ਉੱਥੇ ਵੀ ਹੈਗੇ ਨੇ, ਦਿਖਾਏ ਉਹ ਵੀ ਜਾ ਸਕਦੇ ਨੇ, ਹੈ ਨਾ। ਚਲੋ, ਬਹੁਤ ਵਧੀਆ ਸੋਚ, ਔਰ ਉਸੇ ਸੋਚ ਦੇ ਨਾਲ ਤੇ ਇਹਨਾਂ ਨੇ PLAY ਵੀ ਤਿਆਰ ਕੀਤਾ। ਸਾਡੇ ਨਾਲ ਜਿਹੜੇ ਬੱਚੇ ਕਲਾਕਾਰ ਹੈਗੇ ਨੇ, ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਬੇਟਾ, ਕੀ ਨਾਂ ਹੈ ਤੁਹਾਡਾ?
ਸਾਇਰਾ।
ਸਾਇਰਾ, ਤੁਸੀਂ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ ਹੋ। ਇਸ PLAY ਦਾ ਹਿੱਸਾ ਕਿਸ ਤਰੀਕੇ ਬਣੇ ਔਰ ਜਦੋਂ ਤੁਹਾਨੂੰ ਇਸ PLAY ਬਾਰੇ ਦੱਸਿਆ ਗਿਆ, ਸਭ ਤੋਂ ਪਹਿਲਾਂ ਮਨ ਦੇ ਵਿੱਚ ਕੀ ਖਿਆਲ ਆਇਆ ਸੀ?
ਮੈਨੂੰ 10 ਸਾਲ ਹੋ ਗਏ ਇੱਥੇ ਇਹੀ ਥੀਏਟਰ ਅਕੈਡਮੀ 'ਚ ਕੰਮ ਕਰਦੇ, ਤੇ ਆ I think second time ਹੈ ਜਦੋਂ ਮੇਰਾ ਆ ਪੰਜਾਬੀ PLAY ਕੀਤਾ। ਮੈਂ ਛੋਟੇ ਹੁੰਦੇ ਤੋਂ ਹੀ ਪੰਜਾਬੀ ਬੋਲਦੀ ਹਾਂ, ਪਰ ਮੇਰੇ ਸਕੂਲ 'ਚ ਬਹੁਤ ਘੱਟ ਬੱਚੇ ਆ ਜੋ ਪੰਜਾਬੀ ਬੋਲਦੇ ਹੈ। ਹਿੰਦੀ ਵੀ ਮਤਲਬ ਟੀਚਰਸ ਤੋਂ ਹੀ ਆਪਾਂ ਨੂੰ ਸਿਖਾਇਆ ਜਾਂਦਾ ਕਿ ਇੰਗਲਿਸ਼ ਹੀ ਬੈਟਰ ਹੈ, ਅੰਗਰੇਜ਼ੀ ਹੀ ਬੋਲੋ। ਤੇ ਇਸ ਲਈ ਤਾਂ ਹੀ ਮੈਂ ਇੱਥੇ ਆਉਂਦੀ ਹਾਂ, because ਇੱਥੇ ਆਪਾਂ ਨੂੰ ਸਰ ਸਿਖਾਉਂਦੇ ਕਿ ਪੰਜਾਬੀ ਸਿੱਖਣਾ ਕਿੰਨੀ ਇੰਪੋਰਟੈਂਟ ਗੱਲ ਹੈ। ਤੇ ਤਾਂ ਹੀ ਬਹੁਤ ਚੰਗਾ ਲੱਗਦਾ ਜਦੋਂ ਵੀ ਕੋਈ ਵੀ ਪੰਜਾਬੀ PLAY ਕਰਦੇ ਹੈ, ਤਾਂ ਮੈਨੂੰ ਇਹ ਲੱਗਦਾ ਕਿ ਮੇਰੀ ਜਿਹੜੀ ਲੈਂਗੁਏਜ ਹੈ ਉਹਨੂੰ ਅਪਰੀਸ਼ੀਏਟ ਕੀਤਾ ਜਾ ਰਿਹਾ, ਉਹਨੂੰ ਇੰਪੋਰਟੈਂਸ ਦਿੱਤੀ ਜਾ ਰਹੀ ਹੈ, ਇੰਗਲਿਸ਼ ਤੋਂ ਵੀ ਉੱਪਰ ਇੰਪੋਰਟੈਂਸ ਤੇ ਰਿਸਪੈਕਟ ਦਿੱਤੀ ਜਾ ਰਹੀ ਹੈ।
ਤੇ ਜਦੋਂ ਤੁਸੀਂ ਇਸ PLAY ਦਾ ਹਿੱਸਾ ਬਣੇ ਤੇ ਕਿਸ ਟਾਈਪ ਦਾ ਕੈਰੈਕਟਰ ਤੁਹਾਨੂੰ ਇਸ PLAY ਦੇ ਵਿੱਚ ਦੇਖਣ ਨੂੰ ਮਿਲਿਆ? ਕਿਉਂਕਿ ਜਿੱਦਾਂ ਦੱਸਿਆ ਕਿ ਤਿੰਨ ਟਾਈਮ ਦਾ ਐਰਾ ਜਿਹੜਾ ਹੈ ਇਸ PLAY ਦੇ ਵਿੱਚ ਦਿਖਾਇਆ ਜਾ ਰਿਹਾ ਹੈ।
ਤਾਂ ਰਾਵੀ ਪਾਰ ਵਿੱਚ ਜਿਹੜੀ ਆਪਣੀ ਰਾਵੀ ਪਾਰ ਦੀ ਸਟੋਰੀ ਹੈ, ਉਹਦੇ 'ਚ ਮੈਂ ਟ੍ਰੇਨ ਸੀਨ ਦੇ ਵਿੱਚ ਨਰੇਟਰ ਹੈ ਜੋ ਮਤਲਬ ਕਹਾਣੀ ਦੱਸ ਰਹੇ ਹੈ। ਕਾਫੀ ਲਾਈਕ ਐ ਗਰੁੱਪ ਜਿਹਾ ਹੀ ਬਣਿਆ ਹੋਇਆ ਜਿਹੜੇ ਕਹਾਣੀ ਦੱਸਦੇ, ਜ਼ਿਆਦਾ ਗਰੁੱਪ ਵਾਲੀ ਸਟੋਰੀ ਹੈ। ਤੇ ਜਿਹੜਾ ਥਰਡ ਸਟੋਰੀ ਹੈ ਟੌਮੀ, ਉਹਦੇ 'ਚ ਮੈਂ ਜਿਹੜਾ ਲੀਡ ਰੋਲ ਹੈ ਉਹ ਜੋਗਿੰਦਰ ਦਾ ਹੈ ਤੇ ਉਹਦੀ ਵਾਈਫ ਜੋ ਬੀਰੋ ਹੈ ਉਹ ਮੈਂ PLAY ਕਰ ਰਹੀ ਹਾਂ।
ਤੁਸੀਂ ਕੁਝ ਬੀਰੋ ਦਾ ਕੋਈ ਡਾਇਲੌਗ ਜੇ ਕੁਝ ਸੁਣਾ ਸਕੋ ਤਾਂ ਕਿ ਉਸ ਹਿਸਾਬ ਦਾ, ਕਿਉਂਕਿ ਤੁਹਾਡਾ ਵੀ ਲੀਡ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਲੀਡ ਐਕਟਰ ਤੁਸੀਂ ਲੀਡ ਐਕਟਰਸ ਬਣੇ ਹੋ ਉਸ ਪਾਰਟਿਕੂਲਰ PLAY ਦੇ ਵਿੱਚ।
ਹਾਂਜੀ, ਤਾਂ ਮੈਂ ਜ਼ਿਆਦਾ ਲਾਈਕ ਕੁਐਸਚਨਸ ਹੀ ਪੁੱਛਦੀ ਹਾਂ ਜੋਗਿੰਦਰ ਨੂੰ, ਤਾਂ ਮੇਰਾ ਐ ਕੋਈ ਜੇ ਕੋਈ ਠੇਠ ਪੰਜਾਬੀ ਦਾ ਮੇਰਾ ਇੰਨਾ ਕੋਈ ਡਾਇਲੋਗ I don't think ਕਿਹੜਾ।
ਉਹ ਸੁਣਾ ਸਕਦੀ ਹਾਂ, ਕੁੱਤੇ ਨੂੰ ਬਾਹਰ ਕਿਉਂ ਲੈ ਕੇ ਗਿਆ।
ਹਾਂਜੀ, ਤਾਂ ਮੈਂ ਆਪਣੇ ਬੱਚੇ ਨੂੰ ਡਾਂਟਦੀ ਹਾਂ ਤੇ ਉਹਨੂੰ ਥੱਪੜ ਮਾਰਦੀ ਹਾਂ ਕਿਉਂਕਿ ਉਹ ਕੁੱਤੇ ਨੂੰ ਬਾਹਰ ਲੈ ਕੇ ਚਲੇ ਜਾਂਦਾ ਹੈ ਤੇ ਉਹਦਾ ਕੁੱਤਾ ਮਰ ਜਾਂਦਾ ਹੈ। ਤਾਂ ਮੈਂ ਕਹਿੰਦੀ ਹਾਂ ਕਿ ਵੀ ਤੈਨੂੰ ਕਿਹਾ ਸੀ ਕਤੂਰੇ ਨੂੰ ਬਾਹਰ ਨਹੀਂ ਲੈ ਕੇ ਜਾਣਾ, ਕਿਉਂ ਗਿਆ ਤੂੰ, ਹੈ ਕਿਉਂ ਗਿਆ ਲੈ ਕੇ, ਮਰਾਤਾ ਵਿਚਾਰਾ ਬੇਜ਼ਬਾਨਾ, ਅੱਖਾਂ ਕਿਉਂ ਕੱਢਣ ਡਿਆ ਹੈ।
ਮਤਲਬ ਅੱਛਾ, ਵੱਡੀ ਗੱਲ ਇਹ ਦੇਖ ਲਓ ਕਿ ਕਤੂਰਾ ਵੀ ਕਹਿਣਾ ਸਿੱਖ ਲਿਆ ਇਹਨਾਂ ਨੇ, ਹੈ ਨਾ, ਪੰਜਾਬੀ ਦੇ ਵਿੱਚ ਪੂਰਾ।
ਹਾਂਜੀ।
ਕਿੱਦਾਂ ਦਾ ਜਦੋਂ ਹੁਣ ਆਪਦੀ ਲੈਂਗੁਏਜ ਦੇ ਨਾਲ ਤੁਸੀਂ ਜੁੜਦੇ ਹੋ, ਤੁਹਾਡੇ ਰੂਟਸ ਦੇ ਨਾਲ ਜੁੜਦੇ ਹੋ, ਹਨਾ, ਕੀ ਉਸ ਸਮੇਂ ਤੁਹਾਨੂੰ ਜੜ੍ਹਾਂ ਨਾਲ ਜੁੜ ਕੇ ਕਿਹੋ ਜਿਹਾ ਮਹਿਸੂਸ ਹੁੰਦਾ? ਔਰ ਜਦੋਂ ਤੁਸੀਂ ਇਹ ਕਹਾਣੀਆਂ ਸੁਣੀਆਂ, ਇਸ ਤੋਂ ਪਹਿਲਾਂ ਤੁਸੀਂ ਵੈਸੇ PLAY ਤੋਂ ਪਹਿਲਾਂ ਇਹ ਕਹਾਣੀਆਂ ਕਦੀ ਪੜ੍ਹੀਆਂ ਸੀਗੀਆਂ, ਇਸ ਬਾਬਤ ਕਦੀ ਸੁਣਿਆ ਸੀਗਾ?
ਮੈਂ ਰਾਵੀ ਪਾਰ ਇੱਕ ਵਾਰੀ ਪਹਿਲੇ ਵੀ ਦੇਖੀ ਹੋਈ ਹੈ, ਉਹਦੇ ਇਲਾਵਾ ਆ ਜਿਹੜੀਆਂ ਬਾਕੀ ਸਾਰੀਆਂ ਸਟੋਰੀਜ਼ ਹੈ ਮੈਂ ਪਹਿਲੀ ਵਾਰੀ ਸੁਣੀ ਹੈ।
ਤੇ ਮਹਿਸੂਸ ਕੀ ਹੋਇਆ ਜਦੋਂ ਇਹਨਾਂ ਸਟੋਰੀਜ਼ ਨੂੰ ਸੁਣਿਆ?
ਬਹੁਤ ਦਿਲ ਦੁਖਿਆ ਆਬਵੀਅਸਲੀ। ਮੈਂ ਅੰਮ੍ਰਿਤਸਰ ਤੋਂ ਹੀ ਹਾਂ, ਤਾਂ ਮੈਨੂੰ ਜਲਿਆਂਵਾਲਾ ਬਾਗ ਮੈਂ ਕਾਫੀ ਵਾਰੀ ਗਈ ਹੋਈ ਹਾਂ ਉੱਧਰ, ਤੇ ਉਹਦੇ ਬਾਰੇ ਜ਼ਿਆਦਾ ਜਾਣ ਕੇ ਇਸ ਜਿਹੜੀ ਤਮਾਸ਼ਾ ਵਾਲੀ ਸਟੋਰੀ ਹੈ, ਇਹਦੇ 'ਚ ਇਹ ਡਾਇਰੈਕਟਲੀ ਨਹੀਂ ਦੱਸਦੇ ਕਿ ਅਸੀਂ ਜਲਿਆਂਵਾਲਾ ਬਾਗ ਦੀ ਗੱਲ ਕਰ ਰਹੇ ਹਾਂ। ਬਹੁਤ ਹੀ ਇੱਕ ਬਸ ਘਰ ਹੈ ਜਿਹੜਾ ਜਲਿਆਂਵਾਲਾ ਬਾਗ ਜਿੱਥੇ ਹੋਇਆ ਸੀ ਉਹਦੇ ਨਾਲ ਲੋਕੇਟਡ ਹੈ, ਤੇ ਉੱਥੇ ਜਿਹੜੀ ਫੈਮਿਲੀ ਹੁੰਦੀ ਹੈ ਉਹਨਾਂ ਬਾਰੇ ਕਹਾਣੀ ਹੈ ਕਿ ਕੀ ਉਹਨਾਂ ਨੂੰ ਸੁਣਦਾ ਹੈ, ਉਹਨਾਂ ਦਾ ਬੱਚਾ, ਮਤਲਬ ਉਹਦੀ ਰਿਐਕਸ਼ਨ, ਇਹ ਸਭ ਕੁਝ।
ਮਤਲਬ ਇਹਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਪਾਸੇ ਜਿਹੜਾ ਹੈ ਉਹ ਜਲਿਆਂਵਾਲਾ ਬਾਗ ਦਾ ਕਾਂਡ ਹੋ ਰਿਹਾ ਸੀ ਔਰ ਜਿਹੜੇ ਨਾਲ ਦੇ ਘਰ ਸੀ ਉਹਨਾਂ 'ਚ ਵੀ ਕੀ ਬੀਤਦੀ ਪਈ ਸੀ। ਬਹੁਤ ਇੱਕ ਅਹਿਮ ਕਹਾਣੀ, ਕਿਉਂਕਿ ਜਿੱਥੇ ਇੱਕ ਪਾਸੇ ਜੋ ਤਾਂ ਸੰਤਾਪ ਜਲਿਆਂਵਾਲੇ ਬਾਗ ਦੇ ਵਿੱਚ ਲੋਕਾਂ ਨੇ ਹੰਢਾਇਆ ਉਹ ਤਾਂ ਸੀਗਾ ਹੀ ਸੀ, ਪਰ ਜੋ ਆਲੇ ਦੁਆਲੇ ਦੇ ਘਰਾਂ ਦੇ ਵਿੱਚ ਉਸ ਸਮੇਂ ਕੀ ਮਾਹੌਲ ਬਣਿਆ ਉਸ ਬਾਬਤ ਦੀ ਕਹਾਣੀ। ਸਾਡੇ ਨਾਲ ਇੱਕ ਹੋਰ ਐਕਟਰੈਸ ਮੌਜੂਦ ਹੈ, ਇਸ ਨੂੰ ਗੱਲਬਾਤ ਕਰਾਂਗੇ। ਕੀ ਨਾਮ ਹੈ ਬੇਟਾ ਤੁਹਾਡਾ?
ਰਹਿਤ।
ਰਹਿਤ, ਤੁਸੀਂ ਕਿਸ ਕਿਰਦਾਰ ਨੂੰ ਇਸ ਪੂਰੇ PLAY ਦੇ ਵਿੱਚ ਨਿਭਾ ਰਹੇ ਹੋ?
ਇਸ ਪੂਰੇ PLAY ਦੇ ਵਿੱਚ ਮੈਂ ਨਰੇਟਰ ਹਾਂ। ਮੈਂ ਤਿੰਨੇ ਸਟੋਰੀਜ਼ 'ਚ ਮੈਂ ਨਰੇਟ ਕਰ ਰਹੀ ਹਾਂ ਅੱਡ ਅੱਡ ਚੀਜ਼ਾਂ। ਮੈਂ ਜਿਹੜੇ ਕਿਰਦਾਰ ਨੇ ਉਹਨਾਂ ਦੇ ਮਨ 'ਚ ਕੀ ਭਾਵ ਚੱਲ ਰਹੇ ਸੀ ਤੇ ਉਹ ਕੀ ਸੋਚ ਰਹੇ ਸੀ, ਉਹਨੂੰ ਦੱਸ ਰਹੀ ਹਾਂ ਆਡੀਅੰਸ ਨੂੰ ਤਿੰਨਾਂ ਸਟੋਰੀਜ਼ 'ਚ।
ਤੇ ਜਦੋਂ ਤੁਹਾਡਾ ਬੈਕਗ੍ਰਾਉਂਡ ਕੀ ਚੰਡੀਗੜ੍ਹ ਤੋਂ ਹੀ ਹੈ ਕਿ ਤੁਹਾਡਾ ਕੋਈ ਬੈਕਗ੍ਰਾਉਂਡ ਪੰਜਾਬ ਤੋਂ ਹੈਗਾ?
ਮੈਂ ਰਹੀ ਨਿੱਕੀ ਹੁੰਦੀ ਤੋਂ ਹੀ ਚੰਡੀਗੜ੍ਹ 'ਚ ਹੀ ਰਹੀ ਹਾਂ, ਪਰ ਮੈਂ ਮੇਰੇ ਪੇਰੈਂਟਸ ਤੇ ਮੇਰੇ ਪਿਛੋਕੜ ਮੁਕਤਸਰ ਸਾਹਿਬ ਤੋਂ ਹੈ।
ਪਿਛੋਕੜ ਤੁਹਾਡਾ ਜਿਹੜਾ ਹੈਗਾ? ਅੱਛਾ, ਮੁਕਤਸਰ ਸਾਹਿਬ ਤੋਂ।
ਹਾਂਜੀ।
ਤੇ ਜਦੋਂ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਔਰ ਜਦੋਂ ਤੁਸੀਂ ਇਹ PLAY ਕਰ ਰਹੇ ਹੋ, ਫਰਕ ਕੀ ਦੇਖਦੇ ਹੋ ਜੋ ਉਸ ਸਮੇਂ ਦੇ ਵਿੱਚ ਚੀਜ਼ਾਂ ਹੋਈਆਂ ਔਰ ਅੱਜ ਦੇ ਸਮੇਂ ਦੀਆਂ ਜੋ ਚੀਜ਼ਾਂ ਹੈਗੀਆਂ, ਕੀ ਫਰਕ ਦੇਖਦੇ ਹੋ ਦੋਨਾਂ ਦੇ ਵਿੱਚ?
ਅਸੀਂ ਨਾ ਦੇਖਦੇ ਨਹੀਂ, ਪਰ ਅੱਜ ਵੀ ਅਸੀਂ ਉਹੀ ਲੋਕ ਹਾਂ ਜਿਹੜੇ ਇੰਨੇ ਸਾਲਾਂ ਪਹਿਲਾਂ ਸੀ। ਅੱਜ ਵੀ ਜੇ ਅਸੀਂ ਦੇਖੀਏ, ਜੇ ਜਿਵੇਂ ਕੁਛ ਵੀ ਗਲਤ ਹੁੰਦਾ, ਸਾਡੇ ਅੱਜ ਵੀ ਉਹੀ ਰਿਐਕਸ਼ਨਸ ਹੁੰਦੇ, ਅੱਜ ਵੀ ਸਾਡੀ ਉਹੀ ਬੋਲੀ, ਅੱਜ ਵੀ ਸਾਡਾ ਉਹੀ ਸਾਰਾ ਕੁਛ ਹੈ, ਪਰ ਅਸੀਂ ਆਪਦੇ ਇਤਿਹਾਸ ਨੂੰ ਜਾਣਦੇ ਹੀ ਨਹੀਂ। ਤੇ ਇਹ ਬਹੁਤ ਮੈਨੂੰ ਲੱਗਦਾ ਸ਼ਰਮ ਦੀ ਗੱਲ ਹੈ ਵੀ ਅੱਜ ਕੱਲ੍ਹ ਜੇ ਮੈਂ ਆਪਦੇ ਆਪ ਨੂੰ ਵੀ ਦੇਖਾਂ, ਜਿਹੜੀਆਂ ਇਹ ਕਹਾਣੀਆਂ ਹੈਗੀਆਂ, ਮੈਨੂੰ ਇਹਨਾਂ ਬਾਰੇ ਕੁਛ ਨਹੀਂ ਪਤਾ ਸੀ ਜਦੋਂ ਤੱਕ ਸਰ ਨੇ ਸਾਨੂੰ ਇਹ ਕਹਾਣੀਆਂ ਬੈਠ ਕੇ ਸੁਣਾਈਆਂ ਨਹੀਂ ਸੀ ਤੇ ਸਕ੍ਰਿਪਟਸ ਨਹੀਂ ਦਿੱਤੇ ਸੀ। ਕਿਸੇ ਨੂੰ ਵੀ ਮੈਨੂੰ ਨਹੀਂ ਲੱਗਦਾ ਸਾਨੂੰ ਪਤਾ ਸੀ ਵੀ ਕੀ ਹੈ ਕੀ ਨਹੀਂ ਹੈ। ਤੇ ਮੈਨੂੰ ਲੱਗਦਾ ਵੀ ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ ਜਾਂ ਪੰਜਾਬ ਦੇ ਹਾਂ, ਇਹ ਚੀਜ਼ਾਂ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ।
ਤੇ ਜਦੋਂ ਇਹ ਤੁਹਾਨੂੰ ਚੀਜ਼ਾਂ ਪਤਾ ਲੱਗਣੀਆਂ ਸ਼ੁਰੂ ਹੋਈਆਂ, ਤੁਸੀਂ ਕਿਹਾ ਕਿ ਤੁਹਾਨੂੰ ਪਤਾ ਨਹੀਂ ਸੀਗਾ, ਉਸ ਸਮੇਂ ਨੂੰ ਮਹਿਸੂਸ ਕੀਤਾ? ਕਿਉਂਕਿ ਤੁਸੀਂ PLAY ਵੀ ਕਰ ਰਹੇ ਹੋ, ਐਕਟਰ ਤਾਂ ਕਹਿੰਦੇ ਉਹੀ ਹੁੰਦਾ ਜਿਹੜਾ ਜਿਸ ਸਮੇਂ ਦੀ ਉਹ ਐਕਟਿੰਗ ਕਰ ਰਿਹਾ, ਜਿਸ ਟਾਈਮ ਪੀਰੀਅਡ ਦੀ ਉਹ ਐਕਟਿੰਗ ਕਰ ਰਿਹਾ, ਜਦ ਤੱਕ ਉਹਨੂੰ ਉਹ ਸਮਝੇਗਾ ਨਹੀਂ, ਮਹਿਸੂਸ ਨਹੀਂ ਕਰੇਗਾ, ਸ਼ਾਇਦ ਉਹ ਐਕਟਿੰਗ 'ਚ ਵੀ ਨਾ ਦਿਖੇ।
ਜਿਹੜੇ ਤਿੰਨੇ ਸਟੋਰੀਜ਼ ਨੇ, ਇਹ ਬਹੁਤ ਹੀ ਟ੍ਰੈਜਿਕ ਟਾਈਮਸ 'ਚ ਸੈੱਟ ਨੇ। ਪਹਿਲੀ ਵਾਲੀ 1919 ਸੈੱਟ ਹੈ ਜਲਿਆਂਵਾਲਾ ਬਾਗ ਦੇ ਵਿੱਚ, ਉੱਥੇ ਸਾਰੇ ਬਹੁਤ ਹੀ ਡਰ ਦਾ ਮਾਹੌਲ ਸੀ ਪੂਰਾ ਟਾਈਮ। ਜਿਹੜੀ ਦੂਜੀ ਸਟੋਰੀ ਹੈ, ਉਹ ਵੀ ਬਹੁਤ ਹੀ ਟ੍ਰੈਜਿਕ ਟਾਈਮਸ 'ਚ ਸੈੱਟ ਹੈ, ਪਾਰਟੀਸ਼ਨ ਆਫ ਇੰਡੀਆ, ਕਿਉਂਕਿ ਉਦੋਂ ਭਾਰਤ ਤਾਂ ਕਹਿੰਦੇ ਹਾਂ ਅਸੀਂ ਵੀ ਪਾਰਟੀਸ਼ਨ ਹੋਈ ਸੀ, ਪਰ ਪਾਰਟੀਸ਼ਨ ਅਸਲ 'ਚ ਤਾਂ ਪੰਜਾਬ ਦੀ ਹੋਈ ਸੀ, ਪੰਜਾਬ ਦੇ ਲੋਕਾਂ ਦੀ ਹੋਈ ਸੀ। ਤਾਂ ਆਫ ਕੋਰਸ ਆਪਦੇ ਆਪ ਨੂੰ ਉਸ ਪੋਜੀਸ਼ਨ 'ਚ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਹੋ ਪਾਉਂਦਾ। ਪਰ ਜੇ ਅਸੀਂ ਅੱਜ ਵੀ ਦੇਖੀਏ, ਜਿਹੜੇ ਪਾਕਿਸਤਾਨ 'ਚ ਪੰਜਾਬੀ ਨੇ, ਉਹ ਵੀ ਪੰਜਾਬੀ ਬੋਲਦੇ ਨੇ, ਸਾਡੀ ਬੋਲੀ ਹੈ, ਸਾਡਾ ਹੀ ਸਾਰਾ ਕੁਛ ਹੈ, ਬਸ ਵਿੱਚ ਇੱਕ ਬਾਰਡਰ ਬਣਾ ਤਾ। ਅਤੇ ਉਹ ਬਾਰਡਰ ਨੂੰ ਪਾਰ ਕਰਦੇ ਹੋਈ ਪਾਰਟੀਸ਼ਨ ਵੇਲੇ ਕਿੰਨੇ ਦੁੱਖ ਅਤੇ ਕਿੰਨੇ ਟ੍ਰੈਜਡੀਜ਼ ਹੋਈਆਂ ਸੀ ਉਸ ਵੇਲੇ ਵੀ, ਜੇ ਅਸੀਂ ਦੇਖੀਏ ਤਾਂ ਇਹ ਬਹੁਤ, ਆਫ ਕੋਰਸ ਆਪਦੇ ਆਪ ਨੂੰ ਉਸ ਪੋਜੀਸ਼ਨ 'ਚ ਰੱਖਣਾ ਐਜ਼ ਐਕਟਰਸ ਬਹੁਤ ਮੁਸ਼ਕਿਲ ਗੱਲ ਹੈ।
ਕੋਈ ਨਰੇਸ਼ਨ ਜਿਹੜੀ ਤੁਸੀਂ ਉਸ ਸਮੇਂ ਦੀ, ਕਿਉਂਕਿ ਤੁਸੀਂ 47 ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਰਾਵੀ ਪਾਰ ਹੈਗੀ ਸਟੋਰੀ ਹੈਗੀ, ਉਸ ਦੇ ਉੱਤੇ ਨਰੇਸ਼ਨ ਕਰ ਰਹੇ ਹੋ, ਕੋਈ ਉਸ ਸਮੇਂ ਦੀ ਨਰੇਸ਼ਨ ਜਿਹੜੀ ਤੁਸੀਂ ਉਸੇ ਫੀਲ ਦੇ ਵਿੱਚ ਸੁਣਾਉਣਾ ਚਾਹੋ?
ਤਾਂ ਜਿਹੜੀ ਸਟੋਰੀ ਹੈ ਰਾਵੀ ਪਾਰ ਦੀ, ਉਹ ਸਟੋਰੀ ਦੇ ਵਿੱਚ ਇੱਕ ਲੇਡੀ ਹੁੰਦੀ ਹੈ ਅਤੇ ਉਹਨੇ ਪਾਰਟੀਸ਼ਨ ਵੇਲੇ ਗੁਰਦੁਆਰਾ ਸਾਹਿਬ 'ਚ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੁੰਦਾ। ਤਾਂ ਉਹ ਆਪਦੇ ਦੋਵੇਂ ਬੱਚਿਆਂ ਨੂੰ ਲੈ ਕੇ ਜਦੋਂ ਟ੍ਰੇਨ 'ਚ ਬਹਿੰਦੀ ਹੈ, ਤਾਂ ਜਿਹੜਾ ਇੱਕ ਬੱਚਾ ਹੁੰਦਾ ਉਹ ਟ੍ਰੇਨ 'ਚ ਹੀ ਮਰ ਜਾਂਦਾ, ਉਹ ਪੂਰਾ ਹੋ ਜਾਂਦਾ ਉੱਥੇ। ਅਤੇ ਉੱਥੇ ਉਹਨੂੰ ਕਿਹਾ ਜਾਂਦਾ, ਜਿਹੜਾ ਫਾਦਰ ਹੁੰਦਾ ਉਹਨੂੰ ਕਿਹਾ ਜਾਂਦਾ ਵੀ ਤੂੰ ਮੁਰਦਾ ਬੱਚੇ ਨੂੰ ਉਸ ਪਾਰ ਲਿਜਾ ਕੇ ਕੀ ਕਰੇਂਗਾ, ਤੂੰ ਇੱਥੇ ਹੀ ਵਹਾ ਦੇ ਉਹਨੂੰ, ਰਾਵੀ 'ਚ ਹੀ ਵਹਾ ਦੇ। ਅਤੇ ਉਦੋਂ ਜਦੋਂ ਉਹ ਬੱਚਾ ਚੱਕਦਾ, ਉਦੋਂ ਬਹੁਤ ਰੌਲਾ ਪੈ ਰਿਹਾ ਹੁੰਦਾ ਟ੍ਰੇਨ 'ਚ, ਕੁਛ ਸਮਝ ਨਹੀਂ ਆਉਂਦਾ, ਅਤੇ ਉਹ ਜਿਉਂਦਾ ਬੱਚੇ ਨੂੰ ਸਿੱਟ ਦਿੰਦਾ ਰਾਵੀ 'ਚ। ਅਤੇ ਉਸ ਵੇਲੇ ਮੇਰਾ ਡਾਇਲੋਗ ਹੈ ਵੀ ਹਨੇਰੇ 'ਚ ਹਲਕੀ ਜਿਹੀ ਆਵਾਜ਼ ਆਈ ਕਿਸੇ ਬੱਚੇ ਦੀ। ਦਰਸ਼ਨ ਸਿੰਘ ਨੇ ਘਬਰਾ ਕੇ ਛਾਣੀ ਵੱਲ ਵੇਖਿਆ। ਮੁਰਦਾ ਬੱਚਾ ਛਾਣੀ ਦੀ ਛਾਤੀ ਨਾਲ ਚਿੰਬੜਿਆ ਹੋਇਆ ਸੀ ਤੇ ਜਿਉਂਦਾ ਟ੍ਰੇਨ ਰਾਵੀ ਪਾਰ ਜਾ ਚੁੱਕੀ ਸੀ। ਤੇ
ਮੈਂ ਸਮਝ ਸਕਦਾ ਕਿਉਂਕਿ ਤੁਸੀਂ ਉਸ ਚੀਜ਼ ਨੂੰ ਬੋਲਦੇ ਹੋ, ਖੁਦ ਵੀ ਬਹੁਤ ਭਾਵੁਕ ਹੋ ਰਹੇ ਹੋ, ਔਰ ਕਿਤੇ ਨਾ ਕਿਤੇ ਇਹ ਸਮਾਂ ਹੀ ਇਹੋ ਜਿਹਾ ਸੀਗਾ ਸ਼ਾਇਦ ਜਿਹਨੂੰ ਕੋਈ ਅਗਰ ਪੜ੍ਹਦਾ ਤਾਂ ਇੱਕ ਵਾਰੀ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਆ ਜਾਂਦੇ ਨੇ, ਕਿਉਂਕਿ ਪੰਜਾਬ ਦਾ ਇਹ ਉਹ ਸੰਤਾਪ ਹੈ ਜੋ ਸ਼ਾਇਦ ਕਦੀ ਭੁਲਾਇਆ ਨਹੀਂ ਜਾ ਸਕਦਾ। ਔਰ ਇਸ ਸੰਤਾਪ ਨੂੰ ਸਾਡੇ ਬੱਚਿਆਂ ਤੱਕ ਪਹੁੰਚਾਉਣਾ, ਸਾਡੇ ਉਹਨਾਂ ਬੱਚਿਆਂ ਨੂੰ ਦੱਸਣਾ ਕਿ ਕਿਸ ਤਰੀਕੇ ਨਾਲ ਪੰਜਾਬ ਬਣਿਆ, ਪੰਜਾਬ ਨੇ ਕੀ ਕੁਝ ਹੰਢਾਇਆ, ਇਹ ਬੇਹੱਦ ਜ਼ਰੂਰੀ ਹੈ। ਔਰ ਉਸ ਦੇ ਵਿੱਚ ਹੀ ਕੋਸ਼ਿਸ਼ ਜਿਹੜੇ ਨੇ ਬੱਚੇ ਕਿਤੇ ਨਾ ਕਿਤੇ ਆਪਣੇ PLAY ਰਾਹੀਂ, ਪੰਜਾਬ PLAY ਰਾਹੀਂ ਕਰ ਰਹੇ ਨੇ। ਸਾਡੇ ਨਾਲ ਕੁਝ ਹੋਰ ਐਕਟਰਸ ਵੀ ਮੌਜੂਦ ਨੇ, ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ ਤੁਹਾਡਾ?
ਨਾਨਕ।
ਨਾਨਕ, ਤੁਹਾਡੇ ਅੰਦਰ ਨਾਮ ਹੀ ਬਹੁਤ ਮਤਲਬ ਪਵਿੱਤਰ ਨਾਮ ਹੈ ਤੁਹਾਡਾ। ਔਰ ਤੁਸੀਂ ਜਦੋਂ ਇਸ PLAY ਦਾ ਹਿੱਸਾ ਬਣੇ, ਕੀ ਸੋਚ ਕੇ ਤੁਸੀਂ ਇਸ PLAY ਦੇ ਵਿੱਚ ਆਏ? ਕਿਉਂਕਿ ਤੁਸੀਂ ਵੀ ਸ਼ਾਇਦ ਚੰਡੀਗੜ੍ਹ ਦੇ ਜੰਮਪਲ ਹੈਗੇ ਹੋ, ਤੇ ਕੀ ਸੋਚ ਕੇ ਤੁਸੀਂ ਇਸ PLAY ਦੇ ਵਿੱਚ ਆਏ ਹੋ? ਕੀ ਮਨ ਦੇ ਵਿੱਚ ਸੋਚ ਰੱਖੀ ਸੀ ਉਸ ਸਮੇਂ ਦੇ ਵਿੱਚ?
ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਾਂ ਤਾਂ ਮੇਰੀ ਪੰਜਾਬੀ ਨਹੀਂ ਵਧੀਆ ਹੈ ਨਹੀਂ। ਮੇਰੇ ਜਿਹੜੇ ਦਾਦਾ ਸੀ, ਉਹ ਪੰਜਾਬ ਜਦੋਂ ਪਾਰਟੀਸ਼ਨ ਹੋਇਆ ਸੀ ਉਦੋਂ ਲਾਹੌਰ ਤੋਂ ਆਏ ਸੀ ਅਤੇ ਉਦੋਂ ਪੰਜਾਬੀ 'ਚ ਗੱਲ ਕਰਦੇ ਸੀ। ਬਟ ਉਹਦੇ ਬਾਅਦ ਜਦੋਂ ਯੂਪੀ ਵਿੱਚ ਹਸਤਨਾਪੁਰ ਹੈ, ਉੱਥੇ ਸੈਟਲ ਹੋਏ ਸੀ ਅਤੇ ਉਸ ਕਰਕੇ ਮੇਰੇ ਜਿਹੜੇ ਬੂਆ ਹੈ, ਮੇਰੇ ਪਾਪਾ ਹੈ, ਮੇਰੇ ਜਿਹੜੇ ਪਾਪਾ ਦੇ ਭੈਣ ਭਰਾ ਨੇ, ਉਹਨਾਂ ਨੂੰ ਵੀ ਇੰਨੀ ਵਧੀਆ ਪੰਜਾਬੀ ਨਹੀਂ ਆਉਂਦੀ।
ਸਾਰੇ ਹਿੰਦੀ ਬੋਲਦੇ ਹੋਣਗੇ।
ਸਾਰੇ ਹਿੰਦੀ ਬੋਲਦੇ ਆ ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਮੇਰੀ ਵੀ ਭਾਸ਼ਾ ਜਿਹੜੀ ਹੈ ਸਾਡੀ ਪੰਜਾਬੀ, ਉਹ ਕਿਤੇ ਨਾ ਕਿਤੇ ਛੁੱਟ ਗਈ, ਉਹ ਕੀ ਕਹਿੰਦੇ ਉਹਨੂੰ, ਪਿੱਛੇ ਰਹਿ ਗਈ।
ਪਿੱਛੇ ਰਹਿ ਗਈ। ਬਿਲਕੁਲ।
ਅਤੇ ਹੁਣ ਮੈਂ ਸਹੀ ਅਤੇ ਮੈਨੂੰ ਲੱਗਦਾ ਕਿ ਮੇਰੇ ਲਈ ਵੀ ਇਹ ਕਾਫੀ ਜ਼ਰੂਰੀ ਸੀ ਪੰਜਾਬੀ ਨੂੰ ਸਿੱਖਣਾ, ਆਪਣੀ ਕਲਚਰ ਨੂੰ ਜਾਣਨਾ, ਸਾਡੀ ਜਿਹੜੀ ਕਹਾਣੀ ਹੈ, ਸਾਡੇ ਜਿਹੜਾ ਕੁਝ ਸਾਡੇ ਵਿੱਚ ਪੰਜਾਬ 'ਚ ਹੋਇਆ, ਉਸ ਸਭ ਨੂੰ ਜਾਣਨਾ। ਅੱਜ ਵੀ ਆਪਾਂ ਵੇਖੀਏ ਤਾਂ ਪੰਜਾਬ ਉੱਦਾਂ ਹੀ ਲੜਦਾ ਜਿਵੇਂ ਪਹਿਲਾਂ ਲੜਦਾ ਸੀਗਾ। ਅੱਜ ਪਿਛਲੇ ਸਾਲ ਜਿਵੇਂ ਬਾੜ੍ਹ ਆਈ ਸੀ, ਉਹਦਾ ਵੀ ਲੋਕੀ ਸਾਰੇ ਇਕੱਠੇ ਹੋਏ ਸੀ ਅਤੇ ਨਾਲ ਬਹਿ ਅਤੇ ਆਪਾਂ ਸਾਰੇ ਲੜੇ ਸੀਗੇ ਉਸ ਸਿਚੁਏਸ਼ਨ ਤੋਂ। ਜਦੋਂ ਫਾਰਮਰ ਪ੍ਰੋਟੈਸਟ ਹੋਇਆ ਸੀ, ਉਦੋਂ ਵੀ ਆਪਾਂ ਲੜੇ ਸੀ। ਅਤੇ ਮੈਨੂੰ ਲੱਗਦਾ ਕਿ ਸਾਨੂੰ ਪ੍ਰਾਊਡ ਹੋਣਾ ਚਾਹੀਦਾ ਆਪਣੀ ਭਾਸ਼ਾ 'ਚ, ਆਪਣੇ ਕਲਚਰ 'ਤੇ ਅਤੇ ਆਪਣੀ ਸਟੋਰੀਆਂ 'ਤੇ।
ਸੰਘਰਸ਼ ਜਿਹੜਾ ਪੰਜਾਬੀ ਜਿਹੜਾ ਉਹ ਖੁੱਲ੍ਹ ਕੇ ਲੜਦਾ। ਸੋ ਕਿਤੇ ਨਾ ਕਿਤੇ ਪੰਜਾਬੀਅਤ ਨੂੰ ਇਹ ਜੀਵਿਤ ਰੱਖਣ ਦੇ ਲਈ ਇਹ ਬੱਚੇ ਲਗਾਤਾਰ ਇਸ PLAY ਨੂੰ ਕਰ ਰਹੇ ਨੇ। ਔਰ ਬਹੁਤ ਸਾਰੇ ਬੱਚੇ, ਜਿੱਦਾਂ ਹੁਣ ਤੁਹਾਨੂੰ ਅਸੀਂ ਤਾਰੁਫ਼ ਵੀ ਕਰਾਇਆ, ਕੁਝ ਸਾਰੇ ਦੇ ਬੈਕਗ੍ਰਾਉਂਡ ਜਿਹੜੇ ਨੇ ਕਿਤੇ ਨਾ ਕਿਤੇ ਪੰਜਾਬ ਨਾਲ ਜੁੜੇ ਹੋਏ ਨੇ, ਇਹਨਾਂ ਦੀਆਂ ਜੜ੍ਹਾਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ, ਪਰ ਚੰਡੀਗੜ੍ਹ 'ਚ ਰਹਿਣ ਕਰਕੇ ਇਹਨਾਂ ਨੂੰ ਜਾਂ ਤਾਂ ਹਿੰਦੀ ਭਾਸ਼ਾ ਬੋਲਣ ਲਾ ਦਿੱਤਾ ਗਿਆ, ਇਹਨਾਂ ਦੇ ਘਰ 'ਚ ਇਹਨਾਂ ਨੂੰ ਮਾਹੌਲ ਇਹੋ ਜਿਹਾ ਮਿਲਿਆ। ਕਿਤੇ ਨਾ ਕਿਤੇ ਇੱਕ ਕਹਿ ਸਕਦੇ ਹਾਂ ਕਿ ਜ਼ਿੰਮੇਵਾਰੀ ਸਾਡੇ ਮਾਪਿਆਂ ਦੀ ਵੀ ਜ਼ਰੂਰ ਬਣਦੀ ਹੈ, ਖਾਸ ਕਰਕੇ ਉਹਨਾਂ ਮਾਪਿਆਂ ਦੀ ਜੋ ਪੰਜਾਬੀ ਨਾਲ ਜੁੜੇ ਹੋਏ ਨੇ, ਪੰਜਾਬ ਨਾਲ ਜੁੜੇ ਹੋਏ, ਜਿਨ੍ਹਾਂ ਦੀ ਜੜ੍ਹਾਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ, ਉਹ ਆਪਦੇ ਬੱਚਿਆਂ ਨੂੰ ਘੱਟੋ ਘੱਟ ਪੰਜਾਬੀ ਭਾਸ਼ਾ ਦੇ ਕਰੀਬ ਜ਼ਰੂਰ ਲੈ ਕੇ ਆਉਣ, ਤਾਂ ਕਿ ਜੋ ਸਾਡਾ ਕਲਚਰ ਹੈ, ਜੋ ਸਾਡਾ ਸੱਭਿਆਚਾਰ ਹੈ, ਉਹ ਪੰਜਾਬ ਦਾ ਬਚਿਆ ਰਵੇ। ਔਰ ਜੋ ਹਿਸਟਰੀ ਦੇ ਵਿੱਚ ਵਾਪਰਿਆ, ਜੋ ਇਤਿਹਾਸ ਦੇ ਵਿੱਚ ਵਾਪਰਿਆ, ਜੋ ਸੰਤਾਪਾਂ ਤੋਂ ਪੰਜਾਬ ਨਿਕਲ ਕੇ ਬਾਹਰ ਆ ਕੇ ਅੱਜ ਪੰਜਾਬ ਕਹਾਉਂਦਾ, ਉਹ ਪੰਜਾਬ ਕਿਸ ਤਰੀਕੇ ਮਿਲਿਆ, ਉਸ ਦੇ ਪਿੱਛੇ ਸੰਘਰਸ਼ ਕੀ ਹੈ, ਉਹ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ, ਉਸ ਦੀ ਵੈਲਿਊ ਜਿਹੜੀ ਹੈ, ਉਸ ਦੀ ਕਦਰ ਜਿਹੜੀ ਹੈ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ। ਕੈਮਰਾ ਪਰਸਨ ਦੀਪਕ ਦੇ ਨਾਲ ਸਾਹਿਲ ਨਰੂਲਾ, prime Asia TV Chandigarh. Prime Asia TV ਤੁਹਾਡਾ ਆਪਣਾ, ਤੁਹਾਡੇ ਲਈ।